punjab police ਤੋਂ ਬਰਖਾਸਤ AIG Raj Singh Hundal ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵੱਧ ਵੀ ਰਹੀਆਂ ਨੇ ਤੇ ਨਾਲ ਦੀ ਨਾਲ ਸੂਹਾਂ ਇਹ ਵੀ ਮਿਲ ਰਹੀਆਂ ਨੇ, ਖਬਰਾਂ ਇਹ ਵੀ ਨੇ ਕਿ ਰਾਜਜੀਤ ਹੁੰਦਲ ਜਿਹੜੇ ਆ ਉਹ ਦੇਸ਼ ਛੱਡ ਕੇ ਜਾ ਚੁੱਕਾ। ਹੁਣ ਇਹਨਾਂ ਦੀਆਂ ਮੁਸੀਬਤਾਂ ਇਸ ਕਦਰ ਵੱਧ ਰਹੀਆਂ ਨੇ ਕਿ ਜਿਹੜੀ ਇਹਨਾਂ ਨੇ ਪ੍ਰਾਪਰਟੀ ਬਣਾਈ ਆ, ਕਿਉਂਕਿ ਇਲਜ਼ਾਮ ਇਹਨਾਂ ਤੇ ਇਹ ਲੱਗੇ ਸੀਗੇ ਕਿ ਇਹਨਾਂ ਨੇ ਨਸ਼ਾ ਵੇਚਣ ਵਾਲਿਆਂ ਦੀ ਮਦਦ ਕੀਤੀ, ਉਹਨਾਂ ਦੀ ਮਦਦ ਕਰਦੇ ਸੀਗੇ, ਉਹਨਾਂ ਨੂੰ ਨਸ਼ਾ ਵੇਚਣ ਤੋਂ ਇਹ ਰੋਕਦੇ ਨਹੀਂ ਸੀਗੇ ਔਰ ਉਹਦੇ ਵਿੱਚੋਂ ਬਾਅਦ ਚੋਂ ਜਿਹੜਾ ਇਹ ਹਿੱਸਾ ਲੈਂਦੇ ਸੀ, ਉਹ ਤੋਂ ਇਹਨਾਂ ਨੇ ਜਿਹੜੀ ਬੇਸ਼ੁਮਾਰ ਦੌਲਤ ਬਣਾਈ ਹੈ, ਜਿਹੜੀ ਪ੍ਰਾਪਰਟੀ ਬਣਾਈ ਹੈ, ਉਹਦੇ ਵਿੱਚੋਂ ਕਰੀਬ 20 ਕਰੋੜ ਦੀ ਅਜਿਹੀ ਪ੍ਰਾਪਰਟੀ ਦੀ ਪੰਜਾਬ ਸਰਕਾਰ ਨੇ ਸ਼ਨਾਖਤ ਕਰ ਲਈ ਹੈ ਜਿਹਨੂੰ ਹੁਣ ਸੇਲ ਕੀਤਾ ਜਾਵੇਗਾ, ਜਿਹਨੂੰ ਕੇਸ ਦੇ ਵਿੱਚ ਅਟੈਚ ਕਰ ਦਿੱਤਾ ਜਾਵੇਗਾ। ਦਰਅਸਲ ਇਹ ਜਿਹੜੇ ਰਾਜਜੀਤ ਹੁੰਦਲ ਜਦੋਂ SSP Tarn Taran, Gurdaspur, Jalandhar ਹੁੰਦੇ ਸੀਗੇ ਤਾਂ ਇਹਨਾਂ ਦਾ ਇੱਕ ਵਫਾਦਾਰ ਇੰਸਪੈਕਟਰ ਹੁੰਦਾ ਸੀਗਾ ਇੰਦਰਜੀਤ ਸਿੰਘ। ਇਹ ਜਿਹੜਾ ਇੰਦਰਜੀਤ ਸਿੰਘ ਇੰਸਪੈਕਟਰ ਸੀਗਾ, ਇਹ 2017 ਦੇ ਵਿੱਚ ਜੂਨ ਮਹੀਨੇ ਦੇ ਵਿੱਚ ਅਰੈਸਟ ਕਰ ਲਿਆ ਸੀਗਾ SIT ਨੇ। ਉਦੋਂ SIT ਨੂੰ ਲੀਡ ਕਰ ਰਹੇ ਸੀਗੇ ਹਰਪ੍ਰੀਤ ਸਿੱਧੂ। ਹਰਪ੍ਰੀਤ ਸਿੱਧੂ ਨੇ ਜਦੋਂ ਇੰਦਰਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਸੀਗਾ ਤਾਂ ਇਹਦੇ ਕੋਲੋਂ 4 ਕਿਲੋ ਜਿਹੜੀ ਆ ਉਹ ਕੋਕੇਨ ਬਰਾਮਦ ਹੋਈ ਸੀ, AK-47 ਬਰਾਮਦ ਹੋਈ ਸੀ ਔਰ ਹੋਰ ਕਈ ਵੀ ਜਿਹੜਾ ਐਮੂਨੇਸ਼ਨ ਹੈ ਬਰਾਮਦ ਹੋਇਆ ਸੀਗਾ ਔਰ ਇਹਦੇ ਸਾਰੇ ਲਿੰਕਸ ਜੁੜਦੇ ਸੀਗੇ SSP Rajjit Hundal ਦੇ ਨਾਲ, ਕਿਉਂਕਿ ਰਾਜਜੀਤ ਹੁੰਦਲ ਜਦੋਂ ਵੀ ਕਿਤੇ SSP ਲੱਗਦੇ ਸੀਗੇ ਤੇ ਉਹਨਾਂ ਦੀ ਪਹਿਲੀ ਪਸੰਦ ਹੁੰਦੀ ਸੀਗੀ, ਪਹਿਲੀ ਪਸੰਦ ਕੀ, ਉਹ ਅੜ ਕੇ ਜਿਹੜਾ ਵਾ ਉਹ ਇੰਦਰਜੀਤ ਸਿੰਘ ਨੂੰ CI staff ਦੇ ਵਿੱਚ ਇੰਚਾਰਜ ਲਵਾ ਲੈਂਦੇ ਸੀ। ਹੁਣ ਮਜ਼ੇਦਾਰ ਗੱਲ ਇਹ ਆ ਕਿ ਜਿਹੜਾ ਇਹ ਇੰਦਰਜੀਤ ਸਿੰਘ ਆ, ਇਹ ਵੈਸੇ ਆਫੀਸ਼ੀਅਲੀ ਇੱਕ ਹੌਲਦਾਰ ਆ, ਪਰ punjab police ਦੇ ਵਿੱਚ ਇੱਕ ਪ੍ਰੋਵੀਜ਼ਨ ਹੁੰਦੀ ਆ ਕਿ ਜੇ ਬੰਦਾ ਵਧੀਆ ਕੰਮ ਕਰ ਰਿਹਾ ਤਾਂ ਇਹਨੂੰ ਆਊਟ ਆਫ ਦਾ ਵੇ ਜਿਹੜੀਆਂ ਉਹ ਪ੍ਰਮੋਸ਼ਨਸ ਦਿੱਤੀਆਂ ਜਾਣ। ਇਹ ਕਾਗਜ਼ਾਂ ਦੇ ਵਿੱਚ ਬੰਦਾ ਹੌਲਦਾਰ ਹੀ ਰਹਿੰਦਾ, ਪਰ ਜਿਹੜਾ ਇਹਦੀ ਵਰਦੀ ਆ ਉਹ ਬਦਲ ਦਿੱਤੀ ਜਾਂਦੀ ਆ, ਵਰਦੀ ਦੇ ਉੱਤੇ ਜਿਹੜੇ ਸਟਾਰਸ ਆ ਉਹ ਬਦਲ ਦਿੱਤੇ ਜਾਂਦੇ ਆ। ਇਸੇ ਤਰ੍ਹਾਂ ਹੀ ਇਹ ਇੰਦਰਜੀਤ ਸਿੰਘ ਸੀਗਾ। ਇਹ ਹੈ ਤਾਂ ਹਵਲਦਾਰ ਸੀਗਾ, ਹੈੱਡ ਕਾਂਸਟੇਬਲ ਸੀ, ਪਰ ਇਹਨੂੰ out of the way promotions ਦਵਾ ਦਵਾ ਕੇ, ਦਵਾ ਦਵਾ ਕੇ ਇਸ ਬੰਦੇ ਨੂੰ ਇੰਸਪੈਕਟਰ ਰੈਂਕ ਤੱਕ ਲੈ ਗਏ ਔਰ ਬਾਅਦ ਚੋਂ ਇਸ ਨੇ ਜੋ ਕੁਝ ਕੀਤਾ ਉਹ ਸਾਰਿਆਂ ਦੇ ਸਾਹਮਣੇ ਆ, ਕਿਉਂਕਿ ਇਹਨੇ ਨਸ਼ਾ ਵੇਚਣ ਵਾਲਿਆਂ ਦੀ ਡਟ ਕੇ ਮਦਦ ਕੀਤੀ। ਜਦ ਕਿ ਜਦੋਂ ਇਹਨੇ punjab police ਦੀ ਸਹੁੰ ਖਾਧੀ ਹੋਊਗੀ, ਜਦੋਂ ਇਹਨੇ ਵਰਦੀ ਪਾਈ ਹੋਊਗੀ, ਤਾਂ ਇਹਨੇ ਜਦੋਂ ਸ਼ਪਥ ਲਈ ਹੋਊਗੀ, ਇਹਨੇ ਇਹ ਗੱਲ ਆਖੀ ਹੋਊਗੀ ਕਿ ਮੈਂ ਸੂਬੇ ਦੀ ਰਾਖੀ ਵਾਸਤੇ ਜਿਹੜਾ ਵਾ ਉਹ ਹਰ ਸੰਭਵ ਕੋਸ਼ਿਸ਼ ਕਰੂੰਗਾ, ਪਰ ਇਹਨੇ ਸੂਬੇ ਦੇ ਨੌਜਵਾਨਾਂ ਨੂੰ ਵਿਗਾੜਨ ਦੀ ਪੂਰੀ ਸੰਭਵ ਕੋਸ਼ਿਸ਼ ਕੀਤੀ, ਨਸ਼ਾ ਵਿਕਾਇਆ ਵੀ, ਪਹੁੰਚਾਇਆ ਵੀ ਔਰ ਨਾਲ ਦੀ ਨਾਲ ਉਹਨਾਂ ਗੁੰਡਾ ਅਨਸਰਾਂ ਨੂੰ ਅਸਲਾ ਵੀ ਦਵਾਉਂਦਾ ਰਿਹਾ ਕਿ ਜਿਨ੍ਹਾਂ ਨੇ ਬਾਅਦ ਚੋਂ ਗਦਰ ਵੀ ਮਚਾਇਆ। ਖੈਰ, ਜਿਹੜਾ ਰਾਜਜੀਤ ਹੁੰਦਲ ਸੀਗਾ, ਜਦੋਂ ਇਹਦੇ ਬਾਰੇ ਤਫਤੀਸ਼ ਕੀਤੀ ਜਾ ਰਹੀ ਸੀਗੀ ਤਾਂ SIT ਨੂੰ ਪਤਾ ਲੱਗਦਾ ਹੈ ਕਿ ਰਾਜਜੀਤ ਹੁੰਦਲ ਦੇ ਜਿਹੜੇ ਵਾਈਫ ਆ ਉਹਨਾਂ ਦੇ ਅਕਾਊਂਟਸ ਦੇ ਵਿੱਚੋਂ ਕਰੀਬ 13 ਕਰੋੜ ਰੁਪਏ ਦੀਆਂ ਜਿਹੜੀਆਂ ਟ੍ਰਾਂਜੈਕਸ਼ਨਸ ਆ ਉਹ ਸਾਹਮਣੇ ਆਈਆਂ ਔਰ ਜੋ ਕਿ ਇਹਨਾਂ ਦੀ ਆਏ ਤੋਂ ਵੱਧ ਜਿਹੜੀ, ਜਿਹਨੂੰ ਆਪਾਂ ਕਹਿ ਲੈਂਦੇ ਆ ਵੀ ਇਨਕਮ ਤੋਂ ਵੱਧ ਜਿਹੜੇ ਰਿਸੋਰਸਸ ਆ, ਉਹ ਤੋਂ ਵੱਧ ਦੀ ਇਹ ਰਕਮ ਹੈ। ਇਹਨਾਂ ਕੋਲ ਇਹ 13 ਕਰੋੜ ਦੀ ਸਾਰੀ ਪ੍ਰਾਪਰਟੀ ਕਿੱਥੋਂ ਆਈ?
ਜਦੋਂ ਇਹਨਾਂ ਨੂੰ 2023 ਦੇ ਵਿੱਚ ਰਾਜਜੀਤ ਹੁੰਦਲ ਨੂੰ ਜਦੋਂ ਬਰਖਾਸਤ ਕਰ ਦਿੱਤਾ ਗਿਆ ਸੀਗਾ, ਫਿਰ ਇਹ ਅਦਾਲਤ ਵੀ ਗਏ ਸੀ। ਅਦਾਲਤ ਤੋਂ ਇਹਨਾਂ ਨੂੰ ਅੰਤਰਿਮ ਜਿਹੜੀ ਇੰਟਰਿਮ ਬੇਲ ਵੀ ਮਿਲ ਗਈ ਸੀਗੀ, ਅਗਾਊਂ ਜ਼ਮਾਨਤ ਵੀ ਮਿਲ ਗਈ ਸੀ, ਪਰ ਨਾਲ ਅਦਾਲਤ ਨੇ ਸ਼ਰਤ ਵੀ ਰੱਖੀ ਸੀਗੀ ਕਿ ਤੁਸੀਂ ਜਿਹੜਾ ਸਹਿਯੋਗ ਕਰੋਗੇ ਵਿਜੀਲੈਂਸ ਦਾ, ਤੁਸੀਂ ਉਹਨਾਂ ਦੀ ਪੂਰੀ ਮਦਦ ਕਰੋਗੇ, ਜਦੋਂ ਵੀ ਤੁਹਾਨੂੰ ਉਹ ਬੁਲਾਉਣਗੇ ਤੁਹਾਨੂੰ ਪੇਸ਼ ਹੋਣਾ ਪਏਗਾ। ਹਾਲਾਂਕਿ ਇੱਕ ਵਾਰੀ ਇਹ ਪੇਸ਼ ਵੀ ਹੋਏ ਸੀ, ਪਰ ਹੁਣ ਖਬਰਾਂ ਇਹ ਵੀ ਸਾਹਮਣੇ ਆਈਆਂ ਕਿ ਇਹ ਜਿਹੜਾ ਰਾਜਜੀਤ ਹੁੰਦਲ, ਜਿਹਨਾਂ ਨੂੰ punjab police ਤੋਂ ਬਰਖਾਸਤ ਕਰ ਦਿੱਤਾ ਗਿਆ, ਇਹ ਬਤੌਰ AIG ਆਪਣੀਆਂ ਸੇਵਾਵਾਂ ਦੇ ਰਹੇ ਸੀਗੇ। ਖਬਰ ਇਹ ਹੈ ਕਿ ਇਹ ਦੇਸ਼ ਛੱਡ ਕੇ ਭੱਜ ਚੁੱਕੇ ਆ। ਹਾਲਾਂਕਿ ਜਿਹੜੀ LOC ਆ ਉਹ ਜਾਰੀ ਵੀ ਕਰ ਦਿੱਤੀ ਗਈ ਹੈ, ਪਰ ਇਹ ਇੱਕ ਲੰਬਾ ਪ੍ਰੋਸੈਸ ਹੈ, ਪਤਾ ਲਗਾਉਣਾ ਵੀ ਕਿਹੜੇ ਏਅਰਪੋਰਟ ਤੋਂ ਕਿਹੜੇ ਦਿਨ ਕਿੰਨੇ ਵਜੇ ਕਿਹੜੀ ਫਲਾਈਟ ਲੈ ਕੇ ਜਾਂ ਸਮੁੰਦਰ ਦੇ ਰਸਤੇ ਬੰਦਾ ਜਿਹੜਾ ਫਰਾਰ ਹੋ ਗਿਆ ਜਾਂ ਬੰਦਾ ਜਿਹੜਾ ਉਹ ਟ੍ਰੇਨ ਦੇ ਰਸਤੇ ਫਰਾਰ ਹੋ ਗਿਆ, ਬੰਗਲਾਦੇਸ਼ ਐਂਟਰ ਕਰ ਗਿਆ, ਨੇਪਾਲ ਐਂਟਰ ਕਰ ਗਿਆ, ਕਿੱਥੇ ਦਾ ਕਿੱਥੇ ਨਿਕਲ ਗਿਆ, ਇਹ ਤਾਂ ਜਿਹੜਾ ਤਫਤੀਸ਼ 'ਚ ਪਤਾ ਲੱਗੂਗਾ। ਪਰ ਜਿਹੜੇ 20 ਕਰੋੜ ਰੁਪਏ ਦੀ ਜਿਹੜੀ ਜਾਇਦਾਦ ਰਾਜਜੀਤ ਹੁੰਦਲ ਨੇ ਬਣਾਈ ਹੋਈ ਸੀ, ਉਹਨਾਂ ਨੂੰ ਜਿਹੜਾ ਵਾ ਉਹ ਕੁਰਕ ਕਰਨ ਦੀਆਂ ਤਿਆਰੀਆਂ ਜਿਹੜੀਆਂ ਉਹ ਸ਼ੁਰੂ ਕਰ ਦਿੱਤੀਆਂ ਨੇ। ਇਸ ਸੰਬੰਧੀ ਜਿਹੜੀਆਂ ਸਾਰੇ ਦਸਤਾਵੇਜ਼ ਆ ਉਹ ਵੀ ਅਥਾਰਟੀਜ਼ ਨੂੰ ਭੇਜ ਦਿੱਤੇ ਆ। ਸੋ ਇਹ ਜਿਹੜਾ ਰਾਜਜੀਤ ਹੁੰਦਲ ਇੱਕ ਪਾਸੇ ਕਹਿੰਦੇ ਆ ਵੀ ਦੇਸ਼ ਛੱਡ ਗਿਆ, ਤਾਂ ਦੂਜੇ ਪਾਸੇ ਇਹਦੀ ਜਿਹੜੀ ਜਾਇਦਾਦ ਹੈ ਹੁਣ ਉਹਨੂੰ ਕੁਰਕ ਕਰਨ ਦੀਆਂ ਤਿਆਰੀਆਂ ਆਰੰਭ ਦਿੱਤੀਆਂ ਨੇ ਸਰਕਾਰ ਨੇ।
Subscribe to One India channel and never miss an update.